ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇੱਕ ਤੁਹਾਨੂੰ ਬਹੁਤ ਹੀ ਗੁਣਾਕਾਰੀ ਚੀਜ਼ ਦੱਸਣ ਲੱਗੇ ਹਾਂ, ਜਿਹੜੀ ਕਿ ਆਪਾਂ ਸਰਦੀਆਂ ਦੇ ਵਿੱਚ ਖਾ ਸਕਦੇ ਹਾਂ। ਗੋਡੇ ਮੋਢੇ ਨਹੀਂ ਦੁਖਣ ਦਿੰਦੀ ਜੀ ਤੁਹਾਡੇ। ਇਹਨੇ ਮਤਲਬ ਸਰੀਰ ਨੂੰ ਤੰਦਰੁਸਤ ਰੱਖਣਾ, ਲੋਹੇ ਵਰਗਾ ਬਣਾ ਕੇ ਰੱਖਣਾ ਜੀ ਤੁਹਾਡਾ ਸਰੀਰ। ਇਹਨੇ ਸਕਿਨ ਵਧੀਆ ਚਮਕਦੀ ਰੱਖਣੀ ਹੈਗੀ। ਅਗਰ ਠੰਡ ਦੇ ਵਿੱਚ ਤੁਸੀਂ ਇੱਕ ਵਾਰ ਇਹ ਬਣਾ ਕੇ ਖਾਂਦੇ ਹੋ ਨਾ, ਤਾਂ ਤੁਹਾਡੇ ਕਦੇ ਵੀ ਕਿਸੇ ਅੰਗ ਦੇ ਵਿੱਚੋਂ ਪੀੜ ਨਹੀਂ ਨਿਕਲਣੀ ਜੀ। ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਬਣਾਇਆ ਹੋਇਆ ਤੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਹੋਇਆ। ਆਪਣੀ ਇਹ ਬਾਹਰ ਜਾਣੀ ਹੈ ਜੀ, ਤਿਆਰ ਹੋਈ ਜਾਂਦੀ ਹੈ panjeeri ਆਪਣੀ, ਇਹਨੇ ਇੰਗਲੈਂਡ ਜਾਣਾ। ਇਸ ਕਰਕੇ ਮੈਂ ਕਿਹਾ ਚਲੋ ਨਾਲ ਨਾਲ ਤੁਹਾਨੂੰ ਵੀਡੀਓ ਪਾ ਕੇ ਦੱਸ ਵੀ ਦਈਏ ਵੀ ਆਪਾਂ ਇਹਦੇ ਵਿੱਚ ਕੀ ਕੀ ਸਮਾਨ ਪਾਉਣੇ ਆ। ਤੁਹਾਨੂੰ ਸਮਾਨ ਵੀ ਸਾਰਾ ਲਿਖਾਵਾਂਗੇ ਆਪਾਂ, ਇੱਕ ਇੱਕ ਚੀਜ਼ ਤੁਹਾਨੂੰ ਸਾਰੀ ਲਿਖਾਵਾਂਗੇ ਜੀ। ਤੁਸੀਂ ਆਪਦਾ ਕਾਪੀ ਪੈਨ ਚੱਕੋ ਤੇ ਇਹਨਾਂ ਚੀਜ਼ਾਂ ਨੂੰ ਨੋਟ ਕਰੋ ਤੁਸੀਂ, ਹਨਾ। ਜਿਹੜੀਆਂ ਇਹ ਬਹੁਤ ਵਧੀਆ ਚੀਜ਼ਾਂ ਨੇ ਜੀ, ਜਿਹੜੀਆਂ ਜਿਹੜੀਆਂ ਪਾਈਆਂ ਆਪਾਂ, ਪਿਸ਼ਾਬ ਦਾ ਇਨਫੈਕਸ਼ਨ ਰੋਕਦੀਆਂ ਜੀ, ਇਹ ਸਰੀਰ ਨੂੰ ਤੰਦਰੁਸਤ ਰੱਖਦੀਆਂ, ਖੂਨ ਨੂੰ ਪਤਲਾ ਕਰਕੇ ਰੱਖਦੀਆਂ, ਜੋੜ ਨਹੀਂ ਦੁਖਣ ਦਿੰਦੀਆਂ, ਗਰਮੀ ਨਹੀਂ ਹੋਣ ਦਿੰਦੀਆਂ, ਲੀਵਰ ਨਹੀਂ ਖਰਾਬ ਹੋਣ ਦਿੰਦੀਆਂ ਜੀ ਇਹ, ਤੇ ਬਿਲਕੁਲ ਤੁਸੀਂ ਤੰਦਰੁਸਤ ਰਹਿਣ ਲੱਗ ਜਾਓਗੇ। ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੋਈ ਹੈ ਜੀ। ਭੈਣਾਂ ਵਾਸਤੇ ਵੀ ਬਹੁਤ ਚੰਗੀ ਹੈ ਇਹ, ਭੈਣਾਂ ਵਾਸਤੇ ਤਿਆਰ ਹੋ ਰਹੀ ਹੈ ਜੀ। ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਆਪਾਂ ਜਦੋਂ ਵੀਰਾਂ ਵਾਸਤੇ ਤਿਆਰ ਕਰਦੇ ਹਾਂ ਜੀ, ਉਹ ਉਹਨਾਂ ਚੀਜ਼ਾਂ ਨੂੰ ਆਪਾਂ ਵਿੱਚ ਨਹੀਂ ਪਾਉਣਾ, ਉਹ ਤੁਹਾਨੂੰ ਆਪਾਂ ਸਾਰਾ ਕੁਝ ਦੱਸਾਂਗੇ। ਤੁਸੀਂ ਸਾਰੀ ਵੀਡੀਓ ਦੇਖੋ ਤੇ ਵੀਡੀਓ ਨੂੰ ਸੇਵ ਕਰ ਲਓ ਜੀ ਤੇ ਕਾਪੀ ਪੈਨ ਚੱਕੋ ਤੇ ਲਿਖ ਲਿਓ। ਹਾਂਜੀ, ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਆਏ ਹਾਂ ਜੀ ਸਰਦੀਆਂ ਦਾ ਤੋਹਫਾ ਤੇ ਤਾਕਤ ਦਾ ਖਜ਼ਾਨਾ, ਜਿਹੜਾ ਕਿ ਤੁਹਾਡੇ ਸਰੀਰ ਨੂੰ ਵਧੀਆ ਲੋਹਾ ਬਣਾ ਕੇ ਰੱਖੂਗਾ। ਤੁਹਾਡੀ ਸਿਹਤ ਦਾ ਰਾਜ, ਤਕੜੀ ਸਿਹਤ ਦਾ, ਤਾਕਤਵਰ ਸਿਹਤ ਦਾ ਰਾਜ ਸਾਰਾ ਕੁਝ ਇਹਦੇ ਵਿੱਚ ਛੁਪਿਆ ਹੋਇਆ ਹੈ, ਜਿਹੜਾ ਕਿ ਆਪਾਂ ਤੁਹਾਡੀ ਖਾਤਰ ਇਹ ਤਿਆਰ ਕਰਨੀ ਹੈ ਜੀ। ਜੜੀ ਬੂਟੀਆਂ ਤੋਂ ਮਤਲਬ ਤਿਆਰ ਕਰਾਂਗੇ ਜੀ ਆਪਾਂ panjeeri. ਜੜੀਆਂ ਬੂਟੀਆਂ ਪਾ ਕੇ panjeeri ਆਪਾਂ ਤਿਆਰ ਕਰਨੀ ਹੈ, ਕਿਉਂਕਿ panjeeri ਤਾਂ ਆਪਾਂ ਸਰਦੀ ਦੇ ਵਿੱਚ ਹਰੇਕ ਹੀ ਖਾਂਦੇ ਆ, ਹਨਾ। ਪਰ ਖਾਂਦੇ ਆਪਾਂ ਨਾਰਮਲ ਚੀਜ਼ਾਂ ਪਾ ਕੇ, ਜਿਵੇਂ ਆਪਾਂ ਗੂੰਦ ਪਾ ਲਈ ਜੀ, ਕਮਰ ਕਸ ਪਾ ਲਈ ਜੀ, ਇਹੋ ਜਿਹੀਆਂ ਚੀਜ਼ਾਂ ਪਾ ਲਈਆਂ। ਪਰ ਜਿਹੜੀ ਅੱਜ ਆਪਾਂ ਤੁਹਾਨੂੰ ਚੀਜ਼ਾਂ ਦਿਖਾਵਾਂਗੇ ਨਾ, ਤੁਹਾਨੂੰ ਸਾਰੀਆਂ ਇੱਕ ਇੱਕ ਕਰਕੇ ਲਿਖਾਵਾਂਗੇ ਵੀ, ਦਿਖਾਵਾਂਗੇ ਵੀ। ਆਪਦੀ ਕਾਪੀ ਪੈਨ ਚੱਕ ਲਿਓ ਜੀ, ਮੈਂ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾ ਕੇ ਫਿਰ ਆਪਾਂ ਇਹ panjeeri ਤਿਆਰ ਕਰਨੀ ਹੈ। ਅਗਰ ਤੁਸੀਂ ਘਰੇ ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਅਗਰ ਤੁਹਾਡੇ ਕੋਲੋਂ ਘਰੇ panjeeri ਨਾ ਤਿਆਰ ਹੋਵੇ ਤਾਂ ਆਪਾਂ ਤਿਆਰ ਕਰਕੇ ਭੇਜਦੇ ਵੀ ਹਾਂ ਜੀ, ਕਿਉਂਕਿ ਆਪਣੀਆਂ ਪੰਜੀਰੀਆਂ ਤਿਆਰ ਹੋ ਕੇ ਹੁਣ ਠੰਡ ਸ਼ੁਰੂ ਹੋ ਗਈ ਜੀ, ਬਾਹਰਲੀਆਂ ਕੰਟਰੀਆਂ 'ਚ ਜਾਂਦੀਆਂ ਨੇ। ਮੈਨੂੰ ਸਾਰੇ ਪੁੱਛਦੇ ਆ, ਮੈਡਮ ਤੁਹਾਡੀ ਸਿਹਤ ਦਾ ਕੀ ਰਾਜ ਹੈ, ਮੈਡਮ ਤੁਸੀਂ ਕੀ ਖਾਂਦੇ ਹੋ, ਸਾਨੂੰ ਵੀ ਦੱਸੋ ਕੁਛ। ਤੇ ਭਾਈ ਹੁਣ ਇਹ ਮੌਕਾ ਆ ਗਿਆ ਤੁਹਾਡੇ ਕੋਲੇ ਇਹ ਸਮਾਨ ਲਿਖਣ ਦਾ, ਤੁਸੀਂ ਆਪਦਾ ਲਿਖ ਕੇ ਰੱਖ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਆਪਦੇ ਫੇਸਬੁੱਕ ਤੇ ਜਾਂ ਕਿਸੇ ਚੀਜ਼ ਤੇ ਵੀ ਦੇਖੀ ਜਾਂਦੇ ਆ, ਉੱਥੇ ਤੁਸੀਂ ਸ਼ੇਅਰ ਕਰਕੇ ਰੱਖ ਲਿਆ ਕਰੋ, ਸੇਵ ਕਰਕੇ ਰੱਖ ਲਿਆ ਕਰੋ, ਕਿਉਂਕਿ ਤੁਹਾਨੂੰ ਫਿਰ ਉਹ ਦੇਖਣੀ ਵੀ ਸੌਖੀ ਹੋ ਜੇ। ਤੇ ਅੱਜ ਆਪਾਂ ਇੱਕ ਇੱਕ ਕਰਕੇ ਇਹ ਸਾਰਾ ਸਮਾਨ ਜਿੰਨਾ ਵੀ ਇਹਦੇ ਵਿੱਚ ਪਿਆ ਹੈਗਾ, ਸਾਰਾ ਸਮਾਨ ਤੁਹਾਨੂੰ, ਜਿਹੜੀ ਇਹ ਪਰਾਤ ਭਰੀ ਪਈ ਹੈ ਜੀ ਸਮਾਨ ਦੀ, ਸਾਰਾ ਸਮਾਨ ਦਿਖਾਊਂ ਤੁਹਾਨੂੰ ਮੈਂ ਇੱਕ ਇੱਕ ਚੀਜ਼ ਤੇ ਗ੍ਰਾਮਾਂ ਦੇ ਹਿਸਾਬ ਨਾਲ ਲਿਖਾਉਂਗੀ ਵੀ ਆਪਾਂ ਇਹ ਕਿਵੇਂ ਤਿਆਰ ਕਰਨੀ ਹੈ। ਇਹ ਜਿਹੜਾ ਸਮਾਨ ਹੈ ਜੀ, ਆਪਣੀਆਂ ਬੂਟੀਆਂ, ਭਸਮਾਂ, ਸਾਰੀਆਂ ਹਰੇਕ ਚੀਜ਼ ਦੇਸੀ ਚੀਜ਼ ਆਪਾਂ ਪਾ ਕੇ ਇਹਨੂੰ ਤਿਆਰ ਕਰਨਾ। ਮੈਂ ਸਾਰਾ ਕੁਝ ਤੁਹਾਨੂੰ ਦਿਖਾਉਂਗੀ। ਤੁਸੀਂ ਆਪਦਾ ਚੱਕੋ ਜੀ ਕਾਪੀ ਪੈਨ ਤੇ ਲਿਖਣਾ ਸ਼ੁਰੂ ਕਰੋ ਤੇ ਆਪਾਂ ਤੁਹਾਨੂੰ ਚੀਜ਼ ਦਿਖਾਉਣੇ ਜੀ ਸਾਰੀ ਇੱਕ ਇੱਕ ਕੱਢ ਕੇ।
ਆਹ ਲਓ ਜੀ, ਆਪਾਂ ਜਿਹੜਾ ਤੁਹਾਨੂੰ ਦੱਸੀ ਜਾਂਦੇ ਹਾਂ panjeeri ਦਾ ਸਮਾਨ, ਉਹਦੇ ਵਿੱਚ besan ਵੀ ਪਊਗਾ। besan ਆਪਾਂ ਰੱਖ ਰੱਖਿਆ ਜੀ, ਆਪਾਂ ਘਰੇ ਪਿਹਾਇਆ ਹੋਇਆ besan ਆ ਇਹ, ਕਿਉਂਕਿ ਦੂਜੇ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ। ਤੁਸੀਂ ਵੀ ਘਰੇ ਲਿਆ ਕੇ ਅੱਧਾ ਕਿਲੋ, ਕਿਲੋ, ਢੂਈ ਨਹੀਂ ਦੁਖਦੀ ਹੈਗੀ। besan ਆਪਾਂ ਨੂੰ ਪਾਉਣਾ ਜ਼ਰੂਰੀ ਹੈ। ਵੈਸੇ ਮੈਂ ਤੁਹਾਡੇ ਜਿਹੜਾ ਕੁਝ ਦੱਸੀ ਜਾਂਦੀ ਹਾਂ ਤੁਸੀਂ ਲਿਖੀ ਚੱਲਿਓ, ਪਰ besan ਜ਼ਰੂਰ ਲਿਖੋ ਜੀ ਅੱਧਾ ਕਿਲੋ। ਪਾਉਣੇ ਆ ਜੀ ਆਪਾਂ ਆਹ ਕਿਲੋ sngede, ਇਹਨਾਂ ਦਾ ਆਪਾਂ ਆਟਾ ਬਣਾ ਲੈਣਾ ਹੈ, ਰਗੜ ਲੈਣੇ ਨੇ, ਪੀਸ ਲੈਣੇ ਨੇ ਵਧੀਆ, ਜਿਹੜੇ ਕਿ ਪਾਣੀ ਸੋਕ ਕਰਦੇ ਆ, ਲਕੋਰੀਏ ਦੀ ਬਿਮਾਰੀ ਨੂੰ ਖਤਮ ਕਰਦੇ ਆ। ਆਹ ਹੈਗੀ ਜੀ ਗੂੰਦ, ਸੇਵੀਆਂ ਗੂੰਦ, ਆਪਾਂ ਕਿਲੋ ਸੇਵੀਆਂ ਗੂੰਦ ਪਾਉਣੀ ਹੈ ਇਹਦੇ ਵਿੱਚ, ਜਿਹੜੀ ਕਿ ਆਹ ਹੁੰਦੀ ਹੈ ਜੀ ਸੇਵੀਆਂ ਗੂੰਦ। ਤੁਸੀਂ ਲਿਖੀ ਚੱਲੋ ਨਾਲ ਦੀ ਨਾਲ, ਜਿਹੜੀ ਕਿ ਆਪਣੇ ਜੋੜ, ਕਮਰ ਕਸ, ਮਤਲਬ ਕਿ ਗੋਡੇ ਮੋਢੇ, ਇਹਨਾਂ ਦਾ ਦਰਦ ਨਹੀਂ ਹੋਣ ਦਿੰਦੀ, ਠੀਕ ਹੈ ਜੀ। ਆਹ fhulmkane ਆ ਜੀ 250 ਗ੍ਰਾਮ, ਇਹ ਆਪਣੇ ਕੈਲਸ਼ੀਅਮ ਨੂੰ ਪੂਰਾ ਕਰਦੇ ਆ। ਆਹ ਛੁਹਾਰੇ ਹੈ ਜੀ 1 ਕਿਲੋ, ਆਪਾਂ ਨੂੰ ਠੰਡ ਨਹੀਂ ਲੱਗਣ ਦਿੰਦੇ, ਰੇਸ਼ਾ ਸਰਦੀ ਜ਼ੁਕਾਮ ਨਹੀਂ ਹੋਣ ਦਿੰਦੇ, ਸਿਰ ਨਹੀਂ ਦਰਦ ਕਰਨ ਦਿੰਦੇ ਜੀ। ਆਹ 2 ਕਿਲੋ mishri ਹੈ ਇਹਦੇ ਵਿੱਚ। ਗ੍ਰਾਮ ਹੈਗਾ ਜੀ salmpanja, ਜਿਹੜਾ ਕਿ ਆਪਣੇ ਕਿਸੇ ਤਰ੍ਹਾਂ ਦੀ ਵੀ ਪੀੜ ਹੁੰਦੀ ਹੈ ਉਹਨੂੰ ਰੋਕਦਾ। ਤੇ 250 ਗ੍ਰਾਮ ਹੈਗਾ ਜੀ ਆਪਣੇ ਕੋਲੇ khopra, ਆਹ 250 ਗ੍ਰਾਮ ਹੈ ਜੀ ਆਪਣੇ ਕੋਲੇ khopra. ਹੁਣ ਆਪਾਂ ਇਹਨੂੰ ਪਾਸੇ ਰੱਖ ਦਈਏ ਚੱਕ ਕੇ, ਦੂਜਾ ਸਮਾਨ ਤੁਹਾਨੂੰ ਦਿਖਾਉਣ ਲੱਗੇ ਆ। ਇਹਦੇ 'ਚ ਹੈਗੀ ਜੀ 50 ਗ੍ਰਾਮ darchini, ਠੀਕ ਹੈ ਜੀ, ਜਿਹੜੀ ਕਿ ਆਪਣੇ ਖੂਨ ਨੂੰ ਪਤਲਾ ਕਰਦੀ ਹੈਗੀ ਹੈ। Arjundishaal ਹੈਗੀ ਹੈ ਜੀ 50 ਗ੍ਰਾਮ, ਇਹ ਵੀ ਆਪਣੇ ਬਲੱਡ ਪ੍ਰੈਸ਼ਰ ਨੂੰ ਠੀਕ ਕਰਦੀ ਹੈ ਜੀ, ਖੂਨ ਨੂੰ ਪਤਲਾ ਰੱਖਦੀ ਹੈਗੀ ਹੈ। ਆਹ ਲਓ ਜੀ, ਇਹਨੂੰ ਵੀ ਪਾਸੇ ਰੱਖੋ, ਨਾਲ ਦੀ ਨਾਲ ਸਾਰਾ ਸਮਾਨ ਚੱਕ ਦਈਏ, ਦਿਖਾ ਦਈਏ। 250 ਗ੍ਰਾਮ ਹੈਗੇ ਜੀ ਪਿਸਤੇ। ਤੁਸੀਂ ਲਿਖੀ ਚੱਲਣਾ ਹੈਗਾ ਜੀ, ਮੈਂ ਜਿਵੇਂ ਜਿਵੇਂ ਮੇਰੇ ਮੂਹਰੇ ਸਮਾਨ ਆਈ ਜਾਂਦਾ ਮੈਂ ਦਿਖਾਈ ਜਾਂਦੀ ਹੈ। ਫਿਰ ਆਪਾਂ ਇਹਨਾਂ ਦੀ ਪਿਸਾਈ ਕਰਨੀ ਹੈ, ਪੀਸਣਾ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ, ਫਿਰ ਆਪਾਂ ਇਹਨੂੰ ਵਿੱਚ ਪਾਵਾਂਗੇ ਜੀ। ਇਹਦੇ ਵਿੱਚ ਹੈਗੇ ਜੀ 250 ਗ੍ਰਾਮ ਮਗਜ, ਠੀਕ ਹੈ ਜੀ। ਇਹਦੇ ਵਿੱਚ ਹੈਗੇ ਜੀ 250 ਗ੍ਰਾਮ ਗੁਰਵੰਦੀ ਬਦਾਮ, 250 ਗ੍ਰਾਮ ਆਪਾਂ ਪਾਏ ਨੇ ਜੀ ਕਾਜੂ, ਤੇ ਆਪਾਂ ਪਾਈਆਂ ਜੀ 100 ਗ੍ਰਾਮ ਕਿਸ਼ਮਿਸ਼, ਠੀਕ ਹੈ ਜੀ। 150 ਗ੍ਰਾਮ ਆਪਾਂ alsi ਪਾਈ ਹੈ ਜੀ, ਜਿਹਦੇ ਵਿੱਚ ਕੀ ਓਮੇਗਾ 3 ਹੁੰਦਾ ਭਰਪੂਰ ਮਾਤਰਾ ਦੇ ਵਿੱਚ। ਤੁਹਾਨੂੰ ਵੀ ਪਤਾ ਵੀ ਓਮੇਗਾ 3 ਆਪਾਂ ਨੂੰ ਕੀ ਕੰਮ ਕਰਦਾ ਹੈਗਾ, ਆਪਣੀ ਮਤਲਬ ਸਕਿਨ ਨੂੰ ਸ਼ਾਈਨ ਕਰਕੇ ਰੱਖਦਾ ਜੀ। ajvain ਹੈ ਜੀ 150 ਗ੍ਰਾਮ, ਜਿਹੜੀ ਕਿ ਆਪਣੇ ਹਾਜ਼ਮੇ ਨੂੰ ਸਹੀ ਕਰਦੀ ਹੈ। ashwagandha, ਇਹ ਆਪਣੇ ਸਰੀਰ ਦੀ ਪੀੜ ਚੁੱਕਦਾ ਜੀ, 100 ਗ੍ਰਾਮ ਇਹਦੇ ਵਿੱਚ ਆਪਾਂ ashwagandha ਪਾਇਆ ਹੋਇਆ ਜੀ। ਤੇ kali mirch ਹੈ ਜੀ 50 ਗ੍ਰਾਮ, ਜਿਹੜੀ ਕਿ ਆਪਣੇ ਨਿਗਾਹ ਵਾਸਤੇ ਬਹੁਤ ਚੰਗੀ ਹੈ। ਆਹ ਹੈਗਾ ਜੀ ਸੁੰਢ 100 ਗ੍ਰਾਮ, ਜਿਹੜਾ ਕਿ ਆਪਣੇ ਬੈਵਾਦੀ ਸਰੀਰ ਦੇ ਵਿੱਚ ਨਹੀਂ ਰਹਿਣ ਦਿੰਦਾ, ਸਰੀਰ ਨੂੰ ਇਹਨੇ ਤੰਦਰੁਸਤ ਬਣਾ ਕੇ ਰੱਖਣਾ ਹੈ। ਆਹ ਹੈਗੀ ਜੀ 100 ਗ੍ਰਾਮ safedmusli, ਜਿਹੜੀ ਕਿ ਆਪਣੇ ਜੋੜਾਂ ਦੇ ਦਰਦ ਵਾਸਤੇ ਬਹੁਤ ਚੰਗੀ ਹੁੰਦੀ ਹੈ, ਤਾਕਤ ਵਾਸਤੇ ਬਹੁਤ ਚੰਗੀ ਹੈ ਜੀ, ਰਾਮਬਾਣ ਹੈ ਜੀ ਤਾਕਤ ਵਾਸਤੇ। 100 ਗ੍ਰਾਮ ਹੈਗੀ ਹੈ ਜੀ ਖਸਖਸ, ਜਿਹੜੀ ਕਿ ਰੇਸ਼ਾ, ਸਰਦੀ, ਜ਼ੁਕਾਮ ਸਾਰੇ ਕਾਸੇ ਨੂੰ ਰੋਕਦੀ ਹੈ। ਇਹ ਹੈਗੀ ਹੈ ਜੀ kathsupari 100 ਗ੍ਰਾਮ, ਜਿਹੜੀ ਕਿ ਕਾਠ ਵਰਗਾ ਸਰੀਰ, ਭੈਣਾਂ ਦਾ ਸਰੀਰ ਕਾਠ ਵਰਗਾ ਬਣਾ ਦਿੰਦੀ ਹੈ, ਮਤਲਬ ਕਿ ਅੰਦਰੋਂ ਇਹਨੇ ਇੰਨਾ ਮਜ਼ਬੂਤ ਕਰ ਦੇਣਾ ਕਿ ਕਾਠ ਵਰਗਾ ਹੋ ਜਾਂਦਾ, ਕਿਉਂਕਿ ਕਰੜੀ ਵੀ ਬਹੁਤ ਹੁੰਦੀ ਹੈ, ਥੋੜ੍ਹੀ ਜਿਹੀ ਕੁੱਟਣੀ ਔਖੀ ਹੈ, ਪਰ ਇਹ ਲਿਆ ਕੇ ਹੀ ਕੁੱਟਣੀ ਹੈ ਜੀ, ਤੁਸੀਂ ਕੁੱਟੀ ਕਟਾਈ ਨਾ ਲਿਓ ਜੀ। ਪਤਾ ਕੀ ਹੈ, ਅਗਰ ਤੁਸੀਂ ਕੁੱਟੀ ਕਟਾਈ ਲੈਂਦੇ ਹੋ ਤਾਂ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਆਪਾਂ ਨੂੰ ਉਹਨਾਂ ਨੇ ਕਿਹੜੀ ਚੀਜ਼ ਦਿੱਤੀ ਹੈ ਨਾ। ਇਹ kathsupari ਹੈ ਜੀ, ਇਹਨੂੰ ਥੋੜ੍ਹਾ ਜਿਹਾ ਤੁਸੀਂ ਦੇਖ ਲਓ। ਤੇ ਆਹ ਦੇਖੋ ਤੁਸੀਂ, ਇਹ kathsupari ਜਿਹੜੀ ਕਿ ਕਾਠ ਵਰਗੀ ਹੁੰਦੀ ਹੈ।
ਇਹ ਹੈਗੀ ਹੈ ਜੀ lod. Lod ਹੈ ਜੀ 100 ਗ੍ਰਾਮ। ਇਹ ਵੀ ਬਹੁਤ ਚੰਗੀ ਹੈ, ਮਤਲਬ ਕਿ ਆਪਣੇ ਭੈਣਾਂ ਦੇ ਅੰਦਰੋਂ ਸਰੀਰ ਨੂੰ ਇਹਨੇ ਮਜ਼ਬੂਤ ਕਰਕੇ ਰੱਖਣਾ। ਜਿਹੜੀ ਮੈਂ panjeeri ਬਣਾ ਰਹੀ ਹਾਂ, ਇਹ ਭੈਣਾਂ ਵਾਸਤੇ ਜਾਣੀ ਹੈ ਜੀ, ਬਾਹਰ ਜਾਣੀ ਹੈ panjeeri ਇਹ। ਤਾਂ ਕਰਕੇ ਜਦੋਂ ਜਿਹੜੀ ਚੀਜ਼ ਨਹੀਂ ਪਾਉਣੀ, ਬਾਅਦ ਦੇ ਵਿੱਚ ਮੈਂ ਉਹ ਵੀ ਦੱਸੂੰਗੀ ਵੀ ਵੀਰਾਂ ਵਾਸਤੇ ਆਪਾਂ ਕਿਹੜੀ ਚੀਜ਼ ਨਹੀਂ ਪਾਉਣੀ, ਇਕੱਲੀਆਂ ਭੈਣਾਂ ਵਾਸਤੇ ਪਾਉਣੀ ਹੈ। ਆਹ ਹੈਗੀ ਜੀ 20 ਗ੍ਰਾਮ ਛੋਟੀ ilachi, ਇਹ ਇਮਿਊਨਿਟੀ ਪਾਵਰ ਨੂੰ ਵਧਾਉਂਦੀ ਹੈ। 100 ਗ੍ਰਾਮ ਹੈਗੀ ਜੀ sonf, ਜਿਹੜੀ ਆਪਣੇ ਹਾਜ਼ਮੇ ਨੂੰ ਸਹੀ ਕਰਦੀ ਹੈ। ਇਹ ਹੈਗੀ ਜੀ ਪਿੱਪਲ ਲਾਖ, ਪਿੱਪਲ ਲਾਖ ਆਪਣੇ ਸਰੀਰ ਨੂੰ ਜੋੜ ਕੇ ਰੱਖਦੀ ਹੈ ਜੀ, ਇਹ ਹੈਗੀ 30 ਗ੍ਰਾਮ। 250 ਗ੍ਰਾਮ ਹੈਗਾ ਜੀ patha। ਪਾਠੇ ਦੇ ਮੇਰੇ ਕੋਲੇ ਕੁਐਸਚਨ ਵੀ ਬਹੁਤ ਆਉਂਦੇ ਨੇ, ਦੀਦੀ ਪਾਠੇ ਦਾ ਕਮੈਂਟ ਆਉਂਦੇ ਨੇ, patha ਕੀ ਕੰਮ ਆਉਂਦਾ। patha ਪਾਣੀ ਸੋਕ ਕਰਦਾ ਜੀ। ਲਕੋਰੀਏ ਦੀ ਬਿਮਾਰੀ ਅਗਰ ਕਿਸੇ ਨੂੰ ਹੈਗੀ, ਪੀਲਾ ਪਾਣੀ ਜਾਂ ਸਫੇਦ ਪਾਣੀ ਪੈਂਦਾ, ਉਹਨੂੰ ਇਹ patha ਬਹੁਤ ਹੀ ਰਾਮਬਾਣ ਹੈ। ਆਹ ਹੈਗਾ ਜੀ ਆਪਣੇ gokhru, ਜਿਹੜਾ ਕਿ ਆਪਣੇ ਬਾਥਰੂਮ ਦੀ ਪਿਸ਼ਾਬ ਦੀ ਇਨਫੈਕਸ਼ਨ ਨੂੰ ਰੋਕਦਾ ਹੈਗਾ। ਠੀਕ ਹੈ ਜੀ, ਇਹ ਆਪਾਂ ਪਾਉਣਾ ਹੈਗਾ ਜੀ 50 ਗ੍ਰਾਮ gokhru ਪਾਉਣਾ panjeeri ਦੇ ਵਿੱਚ। ਆਹ ਦੇਖੋ ਤੁਸੀਂ, ਆਹ ਹੈਗੀ ਜੀ ਆਪਣੀ ਕਮਰ ਕਸ। ਆਹ ਦੇਖੋ ਤੁਸੀਂ, ਇਹ 100 ਗ੍ਰਾਮ ਆਪਾਂ ਕਮਰ ਕਸ ਪਾਈ ਹੈ, ਜਿਹੜੀ ਕਿ ਆਪਣੀ ਕਮਰ ਨੂੰ ਕੱਸ ਕੇ ਰੱਖਦੀ ਹੈ, ਸਰੀਰ ਨੂੰ ਕੱਸ ਕੇ ਰੱਖਦੀ ਹੈ। ਖੁਸ਼ਕ ਬਹੁਤ ਹੁੰਦੀ ਹੈ ਜੀ ਇਹ, ਜ਼ਿਆਦਾ ਨਹੀਂ ਪਾਉਣੀ ਆਪਾਂ, 100 ਗ੍ਰਾਮ ਹੀ ਪਾਉਣੀ ਹੈਗੀ ਹੈ, ਜ਼ਿਆਦਾ ਫਿਰ ਇਹ ਜੀਭ ਨੂੰ ਫੜਨ ਲੱਗ ਜਾਂਦੀ ਹੈ। ਆਹ ਹੈਗੀ ਜੀ fhul supari, ਇਹ ਵੀ ਬਹੁਤ ਖੁਸ਼ਕ ਹੁੰਦੀ ਹੈ ਜੀ। ਅਗਰ ਆਪਾਂ ਇਹਨੂੰ ਚੱਬਦੇ ਆ ਤਾਂ ਆਪਣੇ ਮੂੰਹ ਨੂੰ ਇੱਕਦਮ ਖੁਸ਼ਕ ਕਰ ਦਿੰਦੀ ਹੈ, ਪਾਣੀ ਸੋਕ ਦਿੰਦੀ ਹੈਗੀ ਹੈ। ਆਹ ਹੈਗੀ ਹੈ, ਇਹ 100 ਗ੍ਰਾਮ ਪਾਉਣੀ ਹੈ ਜੀ। ਆਹ 250 ਗ੍ਰਾਮ ਆਪਾਂ ਪਾਉਣੇ ਆ ਜੀ chasku, ਜਿਹੜੇ ਕਿ ਆਪਣੀ ਨਿਗਾਹ ਵਾਸਤੇ ਬਹੁਤ ਚੰਗੇ ਨੇ। ਇਹ 250 ਗ੍ਰਾਮ ਪਾਉਣੇ ਜੀ ਆਪਾਂ। ਇਹ ਮੈਂ ਆਹ ਹੈਗਾ ਜੀ shtawer, shtawer ਹੈਗਾ ਜੀ 100 ਗ੍ਰਾਮ, ਤਾਕਤ ਬਹੁਤ ਕਰਦਾ ਜੀ, ਲਕੋਰੀਆ ਇਹ ਨਹੀਂ ਰਹਿਣ ਦਿੰਦਾ ਜੀ। ਅਗਰ ਇਹ panjeeri, ਮਤਲਬ ਜਿਹੜੀ ਭੈਣ ਦੇ ਕਿਸੇ ਦੇ ਬੱਚਾ ਹੈ ਨਹੀਂਗਾ, ਅਗਰ ਉਹ ਵੀ ਇਸ panjeeri ਨੂੰ ਇਸ ਸਾਲ ਬਣਾ ਕੇ ਖਾਂਦੀ ਹੈ ਨਾ ਇਸ ਨੂੰ, ਤਾਂ ਪਰਮਾਤਮਾ ਅਗਲੇ ਸਾਲ ਉਹਦੇ ਘਰੇ ਵੀ ਖੁਸ਼ੀਆਂ ਲੈ ਕੇ ਆਊਗਾ। ਆਪਾਂ ਹੁਣ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਭਸਮਾਂ ਸਾਰੀਆਂ ਜਿਹੜੀਆਂ ਆਪਾਂ ਵਿੱਚ ਪਾਵਾਂਗੇ ਉਹਨਾਂ ਦੇ। ਠੀਕ ਹੈ ਜੀ, bhsma ਇਹ ਹੈਗੀ ਤਰਵੰਗ ਭਸਮ, ਠੀਕ ਹੈ ਜੀ, ਇਹ 20 ਗ੍ਰਾਮ ਪਾਵਾਂਗੇ ਵਿੱਚ। ਠੀਕ ਹੈ ਜੀ, ਆਹ ਹੈਗੀ ਜਸ਼ਦ ਭਸਮ, ਇਹਨੂੰ ਵੀ ਆਪਾਂ 20 ਗ੍ਰਾਮ ਪਾਵਾਂਗੇ ਜੀ ਇਹਦੇ ਵਿੱਚ। ਆਹ ਹੈਗੀ ਜੀ ਸਵਰਨ ਮਾਸ਼ਿਕ ਭਸਮ, ਇਹ ਵੀ ਆਪਾਂ 20 ਗ੍ਰਾਮ ਪਾਉਣੀ ਹੈ ਜੀ। ਠੀਕ ਹੈ ਜੀ, ਆਹ ਹੈਗੀ ਜੀ ਆਪਣੀ ਜੀ ਰੋਪਿਆ ਭਸਮ, ਇਹ ਵੀ ਆਪਾਂ 20 ਗ੍ਰਾਮ ਇਹਦੇ ਵਿੱਚ ਪਾਉਣੀ ਹੈ ਜੀ। ਆਹ ਦੇਖੋ ਤੁਸੀਂ, ਠੀਕ ਹੈ ਜੀ। ਆਹ ਹੈਗੀ ਜੀ ਅਬਰਕ ਭਸਮ, ਇਹ ਵੀ ਆਪਾਂ 20 ਗ੍ਰਾਮ ਪਾਉਣੀ ਹੈ ਜੀ। ਇਹ ਸਾਰੀਆਂ ਇਹਦੇ ਵਿੱਚ ਪੈਣਗੀਆਂ ਜੀ। ਆਹ ਹੈਗੀ ਜੀ ਲੋਹ ਭਸਮ, ਇਹ ਵੀ ਆਪਾਂ 20 ਗ੍ਰਾਮ ਪਾਉਣੀ ਹੈ ਜੀ ਇਹਦੇ ਵਿੱਚ। ਠੀਕ ਹੈ ਜੀ। ਆਹ ਹੈਗੀ ਜੀ ਪ੍ਰਵਾਲ ਪਿਸ਼ਟੀ, ਇਹ ਵੀ ਆਪਾਂ 20 ਗ੍ਰਾਮ ਪਾਉਣੀ ਹੈ ਇਹਦੇ ਵਿੱਚ। ਆਹ ਭਸਮਾਂ ਨੇ ਜੀ, 8 ਪ੍ਰਕਾਰ ਦੀਆਂ ਇਹਦੇ ਵਿੱਚ ਭਸਮਾਂ ਪੈਣਗੀਆਂ ਤੇ ਫਿਰ ਜਾ ਕੇ ਕਿਤੇ ਆਪਣੀ panjeeri ਤਿਆਰ ਹੋਊਗੀ। ਹੁਣ ਆਪਾਂ ਇਹਨਾਂ ਦੀ ਰਗੜਾਈ ਸ਼ੁਰੂ ਕਰਦੇ ਆਂ।
ਤੇ ਆਹ ਤੁਹਾਨੂੰ ਮੈਂ ਦੱਸਾਂ ਵੀ ਆਪਾਂ ਵੀਰਾਂ ਦੇ ਸਮਾਨ ਦੇ ਵਿੱਚ ਕੀ ਨਹੀਂ ਪਾਉਣਾ। ਇੱਕ ਤਾਂ ਆਪਾਂ sngede ਨਹੀਂ ਪਾਉਣੇ ਜੀ, ਤੇ ਇੱਕ ਆਪਾਂ ਆਹ ਨਹੀਂ ਪਾਉਣਾ ਜੀ patha ਇਹਦੇ ਵਿੱਚ, ਠੀਕ ਹੈ ਜੀ। ਇਹ ਚੀਜ਼ਾਂ ਆਪਾਂ ਵੀਰਾਂ ਦੇ ਸਮਾਨ ਦੇ ਵਿੱਚ ਨਹੀਂ ਪਾਉਣੀਆਂ, ਇਹ ਸਿਰਫ ਭੈਣਾਂ ਦੀ panjeeri ਦੇ ਵਿੱਚ ਹੀ ਪੈਂਦੀਆਂ ਜੀ। ਆਹ ਦੋ ਚੀਜ਼ਾਂ ਵੀਰਾਂ ਦੀ panjeeri ਦੇ ਵਿੱਚ ਨਹੀਂ ਪੈਂਦੀਆਂ। ਮੈਂ ਫਿਰ ਬਾਰ-ਬਾਰ ਤੁਹਾਨੂੰ ਕਹਿਨੀ ਹੈ ਵੀ ਆਹ ਦੋ ਚੀਜ਼ਾਂ ਆਪਾਂ ਨਹੀਂ ਪਾਉਣੀਆਂ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦਾ ਸਮਾਨ ਦਾ ਰਗੜ ਕੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਨੂੰ ਕਿਵੇਂ ਤਿਆਰ ਕਰਨਾ ਹੈਗਾ, ਠੀਕ ਹੈ ਜੀ। ਆਪਾਂ ਹੁਣ ਸਮਾਨ ਰਗੜਨਾ ਕਰਤਾ ਜੀ ਸ਼ੁਰੂ, ਠੀਕ ਹੈ ਜੀ। ਆਹ ਆਪਾਂ fhulmkane ਰਗੜ ਲਏ, ਇਹ ਆਪਾਂ ਇੱਕ ਭਾਂਡੇ 'ਚ ਪਾਤੇ। ਆਪਾਂ ਹੁਣ ਸਮਾਨ ਇਕੱਠਾ ਕਰਕੇ ਸਾਰਾ ਚੱਕਣਾ ਹੈਗਾ ਤੇ ਇਹਦੇ 'ਚ ਇੱਕ ਬਰਤਨ 'ਚ ਪਾਈ ਜਾਣਾ, ਤਾਂ ਕਿ ਆਪਾਂ ਨੂੰ ਰਲਾਉਣ ਵੇਲੇ ਥੋੜ੍ਹਾ ਜਿਹਾ ਔਖਾ ਨਾ ਹੋਵੇ, ਹੈ ਨਾ। ਆਹ ਲਓ ਜੀ, ਚੱਕੋ ਜੀ, ਆਪਾਂ ਜਿਹੜੀਆਂ ਜੜੀਆਂ ਬੂਟੀਆਂ ਜਿਹੜੀਆਂ ਆਪਾਂ ਮਤਲਬ ਕਿ ajvain ਵਗੈਰਾ, sonf ਵਗੈਰਾ ਲਈ ਸੀਗੀ, ਉਹ ਸਾਰਾ ਕੁਛ ਆਪਾਂ ਇਕੱਠਾ ਕਰਕੇ ਇਹਦੇ ਵਿੱਚ ਪਾਤਾ ਜੀ। sngede ਵਗੈਰਾ ਆਪਾਂ ਉਹ ਅੱਡ ਰੱਖਾਂਗੇ, ਕਿਉਂਕਿ ਇਹ ਆਪਾਂ ਜਿਹੜਾ ਸਮਾਨ ਆ ਨਾ ਇਹ ਅਲੱਗ ਰੱਖਣਾ। sngede ਆਪਾਂ ਘਿਓ ਦੇ ਵਿੱਚ ਭੁੰਨਣੇ ਆ ਜੀ। ਇਹ ਆਪਾਂ ਸਮਾਨ ਕੀਤਾ ਤਿਆਰ ਜੀ 3 ਕਿੱਲੋ ਘਿਓ ਦਾ। 3 ਕਿੱਲੋ ਘਿਓ ਦੀ panjeeri ਇਹ ਤਿਆਰ ਹੋਊਗੀ ਜੀ। ਮੈਂ ਵਾਰ-ਵਾਰ ਤੁਹਾਨੂੰ ਦੱਸ ਦਿਆਂ ਵੀ ਜਿਹੜਾ ਇਹ ਸਮਾਨ ਆਪਾਂ ਤਿਆਰ ਕੀਤਾ ਨਾ, ਇਹ 3 ਕਿੱਲੋ ਘਿਓ ਦਾ ਸਮਾਨ ਤਿਆਰ ਕੀਤਾ ਜੀ। ਜਿੰਨਾ ਸਮਾਨ ਤੁਹਾਨੂੰ ਦਿਖਾਇਆ ਸੀਗਾ ਉਹ ਸਾਰਾ ਆਪਾਂ ਰਗੜ ਰਗੜ ਕੇ ਇੱਕ ਥਾਂ ਕਰ ਲੈਣਾ ਹੈਗਾ, ਠੀਕ ਹੈ ਜੀ। ਆਹ ਦੇਖੋ ਜੀ, ਇਹ patha ਹੈ ਜੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ, ਇਹ ਸਾਰੇ ਸਮਾਨ ਦੇ ਵਿੱਚ ਪੈ ਜਾਊਗਾ। ਇਹ ਆਪਾਂ ਕੀ ਕਰਨਾ ਜੀ, ਜਦੋਂ ਘਿਓ ਭੁੰਨ ਲਿਆ ਨਾ ਉਸ ਤੋਂ ਬਾਅਦ ਪਾਉਣਾ। ਤੁਹਾਨੂੰ ਮੈਂ ਸਾਰਾ ਕੁਛ ਇਹ ਪਾਉਣਾ ਵੀ ਦੱਸੂਗੀ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਆਪਾਂ ਸਮਾਨ ਦੀ ਰਗੜਾਈ ਸ਼ੁਰੂ ਕਰਤੀ ਜੀ। ਸਮਾਨ ਸਾਰਾ ਰਗੜ ਲੈਣਾ, mishri ਰਗੜ ਕੇ ਆਪਾਂ ਅਲੱਗ ਰੱਖ ਲਈ ਹੈ ਜੀ। ਇਹ ਆਪਾਂ ਅੱਡ ਬਰਤਨ ਦੇ ਵਿੱਚ ਪਾ ਲਈ ਹੈ mishri ਰਗੜ ਕੇ, ਤੇ ਸਮਾਨ ਰਗੜ ਕੇ ਆਪਾਂ ਅੱਡ ਪਾ ਲਿਆ, ਤੇ dryfroot ਵਗੈਰਾ ਆਪਾਂ ਰਗੜ ਕੇ ਸਾਰੇ ਅਲੱਗ ਪਾ ਲੈਣੇ ਆ ਜੀ। ਆਹ ਦੇਖੋ, ਆਹ dryfroot ਰਗੜੇ ਹੋਏ ਨੇ ਸਾਰੇ, ਆਪਾਂ ਇਹ ਇੱਕ ਥਾਂ ਤੇ ਇਕੱਠੇ ਕਰ ਲਏ। ਛੁਹਾਰੇ ਆ ਜਿਹੜੇ ਉਹ ਵੀ ਆਪਾਂ ਰਗੜ ਕੇ, ਆਹ ਦੇਖੋ ਜੀ, ਇਹ ਵਧੀਆ ਰਗੜੇ ਜਾਂਦੇ ਜੀ, ਇਹਨਾਂ ਦੀਆਂ ਗਿਟਕਾਂ ਕੱਢਣੀਆਂ ਪੈਣਗੀਆਂ। 3 ਕਿੱਲੋ ਘਿਓ ਦੇ ਵਿੱਚ ਇਹ ਆਪਾਂ ਇੰਨੇ dryfroot ਪਾਉਣੇ ਨੇ। ਆਹ ਦੇਖੋ ਜੀ, ਸਾਰਾ ਸਮਾਨ ਜਿੰਨਾ ਵੀ ਸੀਗਾ ਆਪਾਂ ਸਾਰਾ ਕੁਛ ਇਹਦੇ ਵਿੱਚ, kathsupari, fhul supari, ਮਤਲਬ ਕਿ ਕਮਰਕਸ, lod, ਹੈ ਨਾ, ashwagandha ਤੇ shtawer, ਸਾਰਾ ਕੁਛ ਜਿੰਨਾ ਵੀ ਸਮਾਨ ਸੀਗਾ ਜੀ ਉਹ ਰਗੜ ਕੇ ਆਪਾਂ ਇੱਕ ਥਾਂ ਇਕੱਠਾ ਕਰ ਲਿਆ। ਹੁਣ ਦੇਖੋ ਤੁਸੀਂ ਵੀ ਆਪਣੀਆਂ ਦਵਾਈਆਂ ਦਾ ਇਹ ਕਿੰਨਾ ਬਣ ਗਿਆ। ਹੁਣ ਆਪਾਂ ਕੀ ਕਰਨਾ ਜੀ, ਚੱਕੋ ਕੜਾਹੀ ਆਪਣੀ, ਠੀਕ ਹੈ ਜੀ। ਕੜਾਹੀ ਚੱਕੋ ਤੁਸੀਂ ਤੇ ਆਪਾਂ ਆਹ ਦੇਖੋ ਜੀ, ਆਪਣੇ ਨਾਲ ਅਨਮੋਲ ਵੀ ਪੂਰਾ ਯੋਗਦਾਨ ਦੇ ਰਿਹਾ। ਹੁਣ ਅਨਮੋਲ ਕਹਿੰਦਾ ਮੈਂ ਬਣਾਉਣੀ ਹੈ panjeeri ਨਾਨੀ, ਤੁਸੀਂ ਨਹੀਂ ਬਣਾਉਣੀ। ਮੈਂ ਕਿਹਾ ਚੱਲ ਦੇਖ ਲੈ ਪੁੱਤ, ਤੂੰ ਵੀ ਨਾਲ ਲੱਗ ਜਾ, ਕਿਉਂਕਿ ਇਹ ਮੇਰੇ ਬਿਨਾਂ ਰਹਿ ਨਹੀਂ ਸਕਦਾ। ਆਪਾਂ ਤੁਹਾਨੂੰ ਵੀਡੀਓ ਬਣਾਉਣ ਵਾਸਤੇ ਹੀ ਤੁਹਾਡੇ ਵਾਸਤੇ ਸਪੈਸ਼ਲ ਮੈਂ ਕਿਹਾ ਚਲੋ ਆਪਾਂ ਸਾਰਿਆਂ ਨੂੰ ਦੱਸ ਦਈਏ, ਕਿਉਂਕਿ ਠੰਡ ਦੇ ਵਿੱਚ ਹੁਣ ਤੁਸੀਂ ਸਾਰੇ ਰਲਾ ਕੇ ਖਾ ਲਓਗੇ, ਕਿਉਂਕਿ ਸਾਡੇ ਤਾਂ ਤਿਆਰ ਹੁੰਦੀ ਰਹਿੰਦੀ ਹੈ ਜੀ, ਸਾਡੇ ਤਾਂ ਬਣਦੀ ਹੀ ਰਹਿੰਦੀ ਹੈਗੀ ਹੈ, ਕਿਉਂਕਿ ਜਾਂਦੀ ਹੈ ਬਾਹਰ, ਜਾਂਦੀ ਹੈ ਵਿਦੇਸ਼ਾਂ ਦੇ ਵਿੱਚ, ਇੰਡੀਆ ਦੇ ਵਿੱਚ। ਆਹ ਲਓ ਜੀ, ਆਪਾਂ ਇੱਕ ਵਾਰੀ ਕੀ ਕੀਤਾ ਜੀ, ਆਪਾਂ ਇਹ ਘਿਓ ਪਾਉਣੇ ਆ ਇਹਦੇ ਵਿੱਚ। ਗਰਮ ਕਰ ਲਈ ਜੀ ਕੜਾਹੀ ਤੇ ਆਪਾਂ ਘਿਓ ਪਾ ਲਿਆ ਜੀ ਇਹਦੇ ਵਿੱਚ, ਠੀਕ ਹੈ ਜੀ।
ਇਹਦੇ 'ਚ ਪਾ ਲਓ ਜੀ ਇੱਕ ਵਾਰੀ ਤੁਸੀਂ 2 ਕਿਲੋ ਘਿਓ ਪਾ ਲਓ, 2.5 ਕਿਲੋ, ਮੈਂ 2.5 ਕਿਲੋ ਘਿਓ ਪਾਇਆ, ਅੱਧਾ ਕੁ ਕਿਲੋ ਮੈਂ ਘਿਓ ਪਾਸੇ ਰੱਖ ਲਿਆ ਵੀ ਆਪਾਂ ਮਾੜਾ ਮੋਟਾ ਫਿਰ ਬਾਅਦ 'ਚ ਪਾਇਆ ਜਾਂਦਾ ਹੁੰਦਾ ਹੈਗਾ। ਇੱਕ ਵਾਰੀ ਤੁਸੀਂ 2.5 ਕਿਲੋ ਘਿਓ ਪਾ ਲਓ ਜੀ ਇਹ। ਹੁਣ ਆਪਾਂ ਨੇ ਕੀ ਪਾਉਣਾ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਘਿਓ ਹੋਈ ਜਾਂਦਾ ਹੈਗਾ ਗਰਮ, ਠੀਕ ਹੈ ਜੀ। ਘਿਓ ਨੂੰ ਵਧੀਆ ਗਰਮ ਹੋ ਜਾਣ ਦਿਓ। ਜਦੋਂ ਘਿਓ ਪੂਰਾ ਗਰਮ ਹੋ ਗਿਆ ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਜੀ, besan ਪਾਵਾਂਗੇ। besan ਆਪਾਂ ਆਪਦੇ ਹਿਸਾਬ ਨਾਲ ਪਾ ਲੈਣਾ ਹੈਗਾ ਜੀ। ਆਪਾਂ ਬਾਟੀ ਕੁ besan ਦੀ ਪਾਉਣੀ ਹੈਗੀ ਆ। 3 ਕਿਲੋ ਘਿਓ ਦੇ ਵਿੱਚ ਆਪਾਂ ਅੱਧਾ ਕੁ ਕਿਲੋ besan ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਹੈਗਾ, ਸਿਰਫ ਅੱਧਾ ਕਿਲੋ। ਮੇਰੇ ਹੱਥ ਮਿਣੇ ਹੋਏ ਨੇ, ਮੈਂ ਆਪਦੇ ਹਿਸਾਬ ਨਾਲ ਪਾ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਆਹ ਅੱਧਾ ਕੁ ਕਿਲੋ besan ਪੈ ਗਿਆ, ਇੰਨਾ ਕੁ ਆਪਾਂ ਰੱਖ ਲਿਆ ਕਿਉਂਕਿ ਇਹ ਵਾਹਵਾ ਸੀਗਾ ਮੇਰੇ ਕੋਲ ਡੋਂਗਾ ਭਰਿਆ ਹੋਇਆ। ਹੁਣ ਆਪਾਂ ਕੀ ਕਰਨਾ ਜੀ, ਇਹਦੀਆਂ ਗੰਢਾਂ ਜਿਹੀਆਂ ਦਿੱਤੀਆਂ ਮਾਰ ਚੰਗੀ ਤਰ੍ਹਾਂ ਤੇ ਹੁਣ ਆਪਾਂ ਪਾ ਦੇਣੇ ਜੀ ਇਹਦੇ ਵਿੱਚ sngede। 3 ਕਿਲੋ ਘਿਓ ਦੇ ਵਿੱਚ ਕਿਲੋ sngede ਪੈ ਜਾਣੇ ਆ ਜੀ, ਠੀਕ ਹੈ। ਦਵਾਈਆਂ ਤੁਹਾਨੂੰ ਮੈਂ ਸਾਰੀਆਂ ਦੱਸੀਆਂ ਹੋਈਆਂ। ਹੁਣ ਆਪਾਂ sngede ਵਧੀਆ ਬਣਾ ਕੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਜੀ। ਭੁੰਨ ਕੇ ਤੁਸੀਂ ਤੇ ਵਧੀਆ, ਹੁਣ ਭਾਈ ਠੰਡ ਹੋ ਗਈ ਸ਼ੁਰੂ, ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਇਆ ਕਰੋ। ਖੁਰਾਕ ਖਾਣੀ ਬਹੁਤ ਜ਼ਰੂਰੀ ਹੈ, ਬਾਹਲਾ ਡਾਈਟ ਦੇ ਚੱਕਰ 'ਚ ਨਾ ਪਿਆ ਕਰੋ। ਡਾਈਟ ਤਾਂ ਹੁੰਦੀ ਰਹਿੰਦੀ ਹੈ, ਡਾਈਟ ਇਹ ਨਹੀਂ ਕਹਿੰਦੀ ਵੀ ਤੁਸੀਂ ਖੁਰਾਕ ਨਾ ਖਾਓ। ਆਪਦਾ ਸਰੀਰ ਬੇਘਟਵਾ ਨਾ ਕਰੋ, ਆਪਦੀ ਚਮੜੀ ਲਟਕਦੀ ਨਾ ਕਰੋ, ਤੁਸੀਂ ਚੰਗੀਆਂ ਖੁਰਾਕਾਂ ਖਾਓ। ਡਾਈਟ ਤਾਂ ਚੱਲਦੀ ਰਹਿੰਦੀ ਹੁੰਦੀ ਹੈ। ਆਹ ਦੇਖੋ ਜੀ, ਹੁਣ ਇਹਨੂੰ ਪੂਰਾ ਇਹਦਾ ਜ਼ੋਰ ਲੱਗਿਆ ਖੜਾ ਹੈਗਾ ਅਰਮੋਲ ਦਾ ਵੀ ਨਾਲ ਨਾਲ, ਤੇ ਅਸੀਂ ਕਰੀ ਜਾਂਦੇ ਹਾਂ ਤਿਆਰ। ਹੁਣ ਇਹ ਅੱਧਾ ਭੁੱਜ ਗਿਆ ਜੀ। ਜਦੋਂ ਆਪਣੇ ਝੱਗ ਜੀ ਉੱਠਣ ਲੱਗ ਜਾਂਦੀ ਹੈ ਨਾ, ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਜਿਹੜਾ ਆਟਾ ਆਪਾਂ ਪਾਈ ਜਾਂਦੇ ਹਾਂ ਉਹ ਅੱਧਾ ਭੁੱਜ ਗਿਆ, ਠੀਕ ਹੈ ਜੀ। ਜਦੋਂ ਇਹ ਸਾਰਾ ਭੁੱਜ ਗਿਆ ਉਦੋਂ ਇਹ ਆਹ ਝੱਗ ਜੀ ਹੈ ਜਿਹੜੀ ਮਰਨ ਲੱਗ ਜੂਗੀ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਸਮਾਨ ਸਾਰਾ ਉਸ ਤੋਂ ਬਾਅਦ ਪਾਉਣਾ ਜਦੋਂ ਇਹ ਮਤਲਬ ਕਿ ਵਧੀਆ ਭੁੱਜ ਗਿਆ। ਮੈਂ ਤੁਹਾਨੂੰ ਦੱਸ ਦਿੰਨੀ ਆ। ਤੇ ਤੁਸੀਂ ਠੰਡ 'ਚ ਅਗਰ ਤੁਸੀਂ ਇਹ ਪਤਾ ਖਾਣਾ ਕਿੰਨਾ ਖਾਣਾ, ਸਿਰਫ ਇਹ ਆਪਾਂ 4-5 ਚਮਚੇ ਹੈ ਜੀ ਰੋਜ਼ ਦਾ, ਰਾਤ ਨੂੰ ਦੁੱਧ ਨਾਲ ਖਾਣਾ ਹੈ। ਮੈਂ ਤੁਹਾਨੂੰ ਵਾਰ-ਵਾਰ ਫੇਰ ਦੱਸਦਾ, ਆਪਾਂ ਬਾਟੀਆਂ ਭਰੀਆਂ ਨਹੀਂ ਖਾਣੀਆਂ। ਆਹ ਲਓ ਜੀ, ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਗੂੰਦ, ਸੇਵੀਆਂ ਗੂੰਦ ਜਿਹੜੀ ਆਪਣੀ ਰਗੜ ਕੇ ਰੱਖੀ ਹੋਈ ਹੈ। ਹੁਣ ਆਟਾ ਭੁੱਜ ਗਿਆ ਤੇ ਆਪਾਂ ਇਹ ਗੂੰਦ ਪਾ ਲਈ ਜੀ, ਠੀਕ ਹੈ। ਇਹਨੇ ਤੁਹਾਡੇ ਸਰੀਰ ਨੂੰ ਪੂਰਾ ਮਜ਼ਬੂਤ ਕਰਕੇ ਰੱਖਣਾ ਹੈਗਾ। ਆਪਾਂ ਰਾਤ ਨੂੰ ਸੌਣ ਲੱਗਿਆਂ ਦੁੱਧ ਦੇ ਨਾਲ ਤੁਸੀਂ ਮਤਲਬ 3-4 ਚਮਚੇ, ਜਾਣੀ ਕਿ ਕੌਲੀ ਦਾ ਤੀਜਾ ਹਿੱਸਾ ਖਾਣਾ ਜੀ, ਬਾਹਲਾ ਨਹੀਂ ਖਾਣਾ। ਦਵਾਈ ਦੇ ਤੌਰ ਤੇ ਇਹਨੂੰ ਖਾਣਾ ਹੈ। ਇਹ ਬਹੁਤ ਜ਼ਿਆਦਾ ਮਤਲਬ ਕਿ ਤੁਹਾਨੂੰ ਫਾਇਦਾ ਕਰੂਗੀ, ਦਵਾਈ ਦੇ ਤੌਰ ਤੇ ਹੀ ਆਪਾਂ ਇਹਨੂੰ ਇਸਤੇਮਾਲ ਕਰਨਾ ਹੈਗਾ, ਠੀਕ ਹੈ ਜੀ। ਜਿੰਨੇ ਦਿਨ ਇਹ ਖਾਣੀ ਓਨੇ ਦਿਨ ਲੱਸੀ ਨਹੀਂ ਪੀਣੀ, ਦਹੀਂ ਨਹੀਂ ਖਾਣੀ, ਇਸ ਚੀਜ਼ ਦਾ ਧਿਆਨ ਰੱਖਿਓ ਜੀ। ਖੱਟੇ ਦਾ ਪਰਹੇਜ਼ ਰੱਖਿਆ ਕਰੋ ਥੋੜ੍ਹਾ ਜਿਹਾ, ਬਾਹਰਲੀਆਂ ਚੀਜ਼ਾਂ ਦਾ ਪਰਹੇਜ਼ ਰੱਖਿਆ ਕਰੋ ਥੋੜ੍ਹਾ ਜਿਹਾ, ਹੈ ਨਾ। ਹੁਣ ਜੀ ਆਪਣੇ ਇਹ ਗੂੰਦ ਵੀ ਭੁੱਜ ਗਈ ਜੀ, ਸਾਰਾ ਕੁਝ ਹੋ ਗਿਆ। ਹੁਣ ਆਪਾਂ ਚੱਕਣੀ ਹੈ ਜੀ ਦਵਾਈ ਜਿਹੜੀ ਆਪਣੀਆਂ ਸਾਰੀਆਂ ਇਕੱਠੀਆਂ ਕਰਕੇ ਪਾਈਆਂ ਹੋਈਆਂ ਸੀ। ਹੌਲੀ ਪਾ, ਥੋੜ੍ਹਾ ਜਿਹਾ ਉੱਡਦਾ ਇਹ, ਉੱਡਣ ਲੱਗ ਜਾਂਦਾ ਹੈਗਾ ਕਿਉਂਕਿ ਇਹ ਬਾਹਲਾ ਬਰੀਕ ਕੀਤਾ ਹੋਇਆ ਆਪਣਾ। ਆਹ ਦੇਖੋ, fhulmkane ਵਗੈਰਾ ਸਾਰਾ ਕੁਛ ਇਹਦੇ ਵਿੱਚ ਹੈ ਜੀ।
ਥੋੜ੍ਹਾ ਜਿਹਾ ਆਰਾਮ ਨਾਲ ਪਾਓ ਬੇਟਾ। ਆਹ ਲਓ ਜੀ, ਚੱਕੋ ਤੁਸੀਂ, ਆਪਾਂ ਹੁਣ ਇਹਨੂੰ ਵਿੱਚ ਰਲਾਤਾ ਹਨਾ। ਹੁਣ ਬਈ ਐਂ ਕਰੋ, ਇੱਕ ਜਣਾ ਮੇਰੇ ਨਾਲ ਲੱਗੋ ਤੁਸੀਂ, ਖੁਰਚਣਾ ਮਾਰੋ ਤੇ ਇਹਨੂੰ ਸਹੀ ਕਰੋ ਤੁਸੀਂ ਹਨਾ। ਐਂ ਤਾਂ ਹੁਣ ਬਹੁਤ ਉਹ ਸਹਾਰਾ ਲਾਉਂਦਾ ਹੈਗਾ ਅਨਮੋਲ ਮੇਰਾ। ਆਹ ਚੱਕੇ ਜੀ ਆਪਾਂ dryfroot ਪਾਤੇ। ਆਹ ਦੇਖੋ ਤੁਸੀਂ, ਛੋਟਾ ਖੁਰਚਣਾ ਲੈ ਕੇ ਉਹ ਲੱਗਿਆ ਪਿਆ ਵੀ ਮੇਰੀ ਨਾਨੀ ਇਕੱਲੀ ਨਾ ਔਖੀ ਹੋਈ ਜਾਵੇ, ਮੈਂ ਨਾਲ ਜ਼ਰੂਰ ਪੂਰਾ ਯੋਗਦਾਨ ਦੇਊਗਾ। ਠੀਕ ਹੈ ਜੀ। ਆਹ ਦੇਖੋ, ਇਹ ਪਰ ਕਹਿ ਦਿੰਦਾ ਨਾਨੀ ਮੈਂ ਤਾਂ ਖੋਏ ਦੀਆਂ ਪਿੰਨੀਆਂ ਖਾਣੀਆਂ ਨੇ, ਹੁਣ ਇਹਦੇ ਵਾਸਤੇ ਖੋਏ ਦੀਆਂ ਪਿੰਨੀਆਂ ਤਿਆਰ ਕਰੂੰਗੀ। ਆਹ ਲਓ ਜੀ, ਹੁਣ ਆਪਾਂ ਪਾਤੀ mishri. Mishri ਪਾ ਕੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਲੈਣਾ ਜੀ ਰਲਾ, ਵਧੀਆ ਤਿਆਰ ਕਰ ਲੈਣਾ। ਇਹਨੇ ਬਾਹਰ ਜਾਣਾ, ਠੰਡੀ ਕਰਕੇ ਆਪਾਂ ਇਹਦੀ ਪੈਕਿੰਗ ਕਰ ਦਿਆਂਗੇ ਜੀ। ਆਪਾਂ ਇਹ ਕਿੱਲੋਆਂ ਦੇ ਹਿਸਾਬ ਨਾਲ ਵੀ ਦੇ ਦਿੰਦੇ ਹਾਂ, ਅਗਰ ਕਿਸੇ ਨੇ ਮੰਗਾਉਣੀ ਹੋਵੇ ਤਾਂ ਕਿੱਲੋਆਂ ਦੇ ਹਿਸਾਬ ਨਾਲ ਵੀ ਜਾਂਦੀ ਹੈ ਜੀ। ਆਪਾਂ ਤਿਆਰ ਕਰੀ ਜਾਂਦੇ ਰਹਿੰਦੇ ਹਾਂ। ਕਿੱਲੋ ਮੰਗਾਉਣੀ ਆ ਜਾਂ 2 ਕਿੱਲੋ ਮੰਗਾਉਣੀ ਹੈ ਜਾਂ ਕਿਸੇ ਨੇ 3 ਕਿੱਲੋ ਮੰਗਾਉਣੀ ਹੈ ਜੀ, ਉਹ ਸਾਰੀ ਇਹ ਤੁਹਾਡੇ ਕੋਲੇ ਪਹੁੰਚੂਗੀ, ਇਹ ਕੋਰੀਅਰ ਜਾਊਗੀ ਜੀ, ਇੰਡੀਆ 'ਚ ਵੀ ਜਾਂਦੀ ਹੈ। ਆਹ bhsma ਜੀ ਜਿਹੜੀਆਂ ਆਪਾਂ ਤਿਆਰ ਕੀਤੀਆਂ ਸੀ, ਜਦੋਂ ਇਹ ਥੋੜ੍ਹਾ ਜਿਹਾ ਸਾਰਾ ਸਮਾਨ ਰਲ ਗਿਆ, ਉਸ ਤੋਂ ਬਾਅਦ ਆਪਾਂ ਨੇ ਪਾਤੀਆਂ ਜੀ ਇਹਦੇ ਵਿੱਚ bhsma. ਤਿਆਰ ਹੋ ਗਈਆਂ। ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਇਹ panjeeri ਬਣਾਈ ਕਿਵੇਂ ਲੱਗੀ, ਕਿਵੇਂ ਤੁਸੀਂ ਮੈਨੂੰ ਪਤਾ ਲੱਗ ਜੇ ਕਿਹੜੇ ਕਿਹੜੇ ਪਿੰਡ ਤੋਂ ਦੇਖੀ ਹੈ, ਮੈਨੂੰ ਇਹ ਪਤਾ ਲੱਗ ਜੇ ਵੀ ਇਸ ਪਿੰਡ ਵਾਲੇ ਹੁਣ panjeeri ਜ਼ਰੂਰ ਲਾਉਣਗੇ। ਤੇ ਮੈਨੂੰ ਐਂ ਵੀ ਦੱਸ ਦਿਓ ਵੀ ਸਮਾਨ ਕਿਹਨੇ ਕਿਹਨੇ ਲਿਖ ਲਿਆ ਸਾਰਾ। ਤੁਸੀਂ ਵੀਡੀਓ ਰੋਕ ਰੋਕ ਕੇ ਸਮਾਨ ਲਿਖੋ ਜੀ। ਤੇ ਆਹ ਲਓ ਜੀ, ਆਪਣਾ ਹੋ ਗਿਆ ਸਾਰਾ ਸਿਸਟਮ ਤਿਆਰ। ਤੇ ਆਪਾਂ ਹੁਣ ਕਰਦੇ ਆ ਜੀ ਸਾਰਿਆਂ ਨੂੰ ਬਾਏ ਬਾਏ। ਓਕੇ ਜੀ, ਸਤਿ ਸ੍ਰੀ ਅਕਾਲ, ਗੋਡ ਬਲੈਸ you. ਤੇ ਬਣਾਓ ਤੇ ਖਾਓ।